ਬਾਈ, ਕੀ ਨਾਮ ਤੁਹਾਡਾ?
ਮਨਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹਣਾ ਬਾਈ ਜੀ?
ਬਈ ਅਸੀਂ ਤਾਂ ਸਪੈਸ਼ਲ ਭਰਨ ਵਾਸਤੇ ਆਏ ਸੀਗੇ, ਗੱਡੀਆਂ 'ਚ ਸੁੱਤੇ ਪਏ ਸੀ ਜਾਂ ਸਵੇਰੇ ਆ ਕੇ ਗੱਡੀਆਂ ਭੰਨਣ ਲੱਗ ਗਏ। ਉੱਠ ਕੇ ਹਟਾਇਆ, ਉਠਾਉਣ ਦੇ ਬਾਅਦ ਉਹ ਤਾਂ ਉਹਨਾਂ ਨੇ ਰਾੜਾਂ ਰੂੜਾਂ ਮਾਰੀਆਂ ਜੀ।
ਹਾਂ, ਕਿੱਥੇ ਸੱਟ ਫੇਟ ਲੱਗੀ ਤੁਹਾਡੇ?
ਆਹ ਢੂਹੀ ਤੇ ਆ ਜੀ ਪਿੱਛੇ।
ਹੋਰ ਵੀ ਕੋਈ ਜ਼ਖਮੀ ਹੋਇਆ ਹੈਗਾ?
ਹੋਰ ਕਈ ਬੰਦੇ ਨੇ ਜੀ, ਸਾਡੇ ਪੰਜ ਛੇ ਬੰਦੇ ਨੇ।
ਮੰਗ ਕੀ ਕਰਦੇ, ਨੁਕਸਾਨ ਹੋਇਆ ਜਿਹੜਾ?
ਮੰਗ ਤਾਂ ਜੀ ਇਨਸਾਫ ਦੀ ਹੋਈ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੁਹਾਡੇ ਸੱਟ ਕਿੱਥੇ ਵੱਜੀ ਹੈਗੀ ਹੈ?
ਮੇਰੇ ਢੂਹੀ ਤੇ ਆ ਜੀ ਪਿੱਛੇ।
ਕੀ ਕੁਛ ਮਾਰਿਆ ਉਹਨਾਂ ਨੇ?
ਆਹ ਰਾੜਾਂ ਮਾਰੀਆਂ ਜੀ।
ਹੋਰ ਵੀ ਕੋਈ ਜ਼ਖਮੀ ਹੈਗੇ?
ਹੋਰ ਵੀ ਹੈਗੇ ਆ ਜੀ, ਕਈ ਬੰਦੇ ਨੇ।
ਮੇਰਾ ਨਾਮ ਨਜੀਰ ਮੁਹੰਮਦ ਹੈ ਜੀ। ਮਾਮਲਾ ਬਾਈ ਸਪੈਸ਼ਲ ਬਣਦਾ ਸੀਗਾ ਤੇ ਭਦੌੜ ਤੋਂ ਤਪੇ ਸਪੈਸ਼ਲ ਭਰਨ ਆਏ ਸੀ ਮਲੇਰਕੋਟਲੇ ਤੋਂ। ਅਸੀਂ ਕੱਲ੍ਹ ਸ਼ਾਮੀ ਆ ਕੇ ਇੱਥੇ ਆਪਣੇ ਗੋਦਾਮ ਦੇ ਮੂਹਰੇ ਆ ਕੇ ਖੜ੍ਹ ਗਏ ਸੀਗੇ ਸਾਰੀ ਰਾਤ। ਇਹਨਾਂ ਨੇ ਸੁੱਤੇ ਸਾਡੇ ਅਣਪਛਾਤੇ ਬੰਦਿਆਂ ਨੇ ਸੁੱਤੇ ਪਿਆਂ ਦੇ ਆ ਕੇ ਸੁਬਾਹ ਹਮਲਾ ਕਰਿਆ ਗਾ। ਸਾਡੀਆਂ ਗੱਡੀਆਂ ਦੀ ਭੰਨ ਤੋੜ ਕਰੀ ਆ, ਮੇਰੇ ਵੀ ਰਾੜ ਮਾਰੀ ਹੈਗੀ, ਬਾਕੀ ਹੋਰ ਬੰਦਿਆਂ ਦੇ ਕਈ ਦੇ ਸੱਟਾਂ ਲੱਗੀਆਂ ਸਾਡੇ। ਗੱਡੀਆਂ ਭੰਨ ਤੋੜ ਬਹੁਤ ਕਰੀ ਇਹਨਾਂ ਨੇ ਤੇ ਇਹਨਾਂ ਗੁੰਡਿਆਂ ਦੇ ਨਾਲ ਨੱਥ ਪੈਣੀ ਚਾਹੀਦੀ ਆ। ਇਹ ਮੈਂ ਕਿਹਾ ਜੀ ਇਹਨਾਂ ਕੋਲੇ ਰਾੜਾਂ ਦੀਆਂ, ਲੋਹੇ ਦੀਆਂ, ਬਾਕੀ ਕਿਰਪਾਨਾਂ, ਡਾਂਗਾਂ ਡੂੰਗਾਂ ਬਹੁਤ ਕੁਛ ਸੀਗਾ। ਵੀ ਇੱਕ ਪਾਸੇ ਤਾਂ ਸਰਕਾਰ ਕਹਿੰਦੇ ਕੰਮ ਕਰੋ, ਅਸੀਂ ਮਹਿੰਗੇ ਭਾਅ ਦੀਆਂ ਗੱਡੀਆਂ ਲੈ ਕੇ ਇੱਥੇ ਪਾਵਾਂਗੇ, ਦੂਜੇ ਪਾਸੇ ਸਾਡੇ ਤੇ ਹਮਲਾ ਹੋ ਰਿਹਾ ਇਹ। ਜਾਂ ਜੋ ਕਿ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਜੀ। ਬੰਦੇ 30-35 ਬੰਦੇ ਅਣਪਛਾਤੇ ਬੰਦੇ ਸੀ, ਉਹ ਬੰਨੇ ਦੇ ਵਿੱਚ ਬੰਦੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਬਾਈ ਜੀ ਇਹ?
ਮਾਮਲਾ ਜੀ ਮੇਰੇ ਭਤੀਜੇ ਦਾ ਮਨਿੰਦਰ ਸਿੰਘ ਆ ਜੀ, ਇਹਨਾਂ ਦੇ ਨਾਮ ਤੇ ਅਸੀਂ ਇੱਕ ਟੈਂਡਰ ਲਿਆ ਜੀ FCI ਤੋਂ। ਜਿਸ ਦਿਨ ਤੋਂ ਅਸੀਂ ਇਹ ਟੈਂਡਰ ਲੈ ਲਿਆ, ਉਸ ਟਾਈਮ ਤੋਂ ਹੀ ਸਾਨੂੰ MLA ਸਾਹਿਬ ਦੇ ਮੋਬਾਈਲ ਤੋਂ ਵੀ ਧਮਕੀ ਆਈ ਹੈ ਤੇ ਉਸ ਦਿਨ ਤੋਂ ਹੀ ਇਹ ਸਾਨੂੰ ਪਰੇਸ਼ਾਨ ਕਰ ਰਹੇ ਨੇ। ਅਸੀਂ ਹਾਈ ਕੋਰਟ ਦੇ ਵਿੱਚੋਂ ਸਿਕਿਉਰਿਟੀ ਦੇ ਆਰਡਰ ਵੀ ਹੋਏ ਹੋਏ ਨੇ ਸਾਡੇ ਪੁਲਿਸ ਪ੍ਰੋਟੈਕਸ਼ਨ ਦੇ, ਪਰ ਸਾਡੀਆਂ ਇੱਕ ਦੋ ਸਾਲਾਂ ਭਰਨ ਤੋਂ ਬਾਅਦ ਅੱਜ ਸਵੇਰ ਸਵੇਰੇ ਤਕਰੀਬਨ 6 ਤੇ 6:30 ਦਾ ਦਰਮਿਆਨ ਮੇਰੇ ਡਰਾਈਵਰ ਗੱਡੀਆਂ 'ਚ ਸੁੱਤੇ ਪਏ ਸੀਗੇ। ਗੱਡੀਆਂ ਅਸੀਂ ਰਾਤ ਨੂੰ ਹੀ ਭੇਜ ਦਿੰਦੇ ਹੁੰਦੇ ਹਾਂ ਇੱਥੇ ਸਪੈਸ਼ਲ ਭਰਨ ਵਾਸਤੇ। ਇਹਨਾਂ ਸੁੱਤੇ ਪਿਆਂ ਤੇ ਉੱਤੇ ਉਹਨਾਂ ਨੇ ਕਾਤਲਾਨਾ ਹਮਲਾ ਕਰਤਾ ਜੀ ਉਹਨਾਂ ਨੇ ਤੇ ਗੱਡੀਆਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਸਾਡਾ ਲੱਖਾਂ ਰੁਪਈਆਂ ਦਾ ਨੁਕਸਾਨ ਕਰਕੇ ਜੀ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ?
ਸਾਡੇ ਪੰਜ ਛੇ ਬੰਦੇ ਦਾ ਜ਼ਖਮੀ ਨੇ ਜੀ, ਦੋ ਕੁ ਹਸਪਤਾਲ ਗਏ ਪਏ ਨੇ ਜੀ, ਕਈਆਂ ਦੇ ਗੁੱਝੀਆਂ ਸੱਟਾਂ ਨੇ ਜੀ।
ਇਹ ਗੱਡੀਆਂ ਕਿੱਧਰੋਂ ਕਿੱਥੇ ਆਈਆਂ ਸੀ, ਕਾਹਦੇ ਵਾਸਤੇ ਲਿਆਂਦੀਆਂ ਗਈਆਂ ਸੀ?
ਇਹ ਗੱਡੀਆਂ ਸਪੈਸ਼ਲ ਭਰਨੀ ਸੀ ਜੀ, ਅੱਜ ਸਪੈਸ਼ਲ ਲੱਗੀ ਹੋਈ ਸੀ ਜੀ, ਭਦੌੜ ਤੋਂ ਤਪੇ ਭਰਨੀ ਸੀ ਜੀ ਸਪੈਸ਼ਲ, ਭਦੌੜ ਦੀ FCI ਦੀ ਸਪੈਸ਼ਲ ਸੀ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਕਾਨੂੰਨੀ ਕਾਰਵਾਈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਤੇ ਲਾਭ ਸਿੰਘ ਉਗੋਕੇ ਦੇ ਸਹਾਇਤੇ ਹੋ ਰਿਹਾ ਜੀ ਕੰਮ ਸਾਰਾ ਕੁਛ।
ਕੋਈ ਪੁਲਿਸ ਕਾਰਵਾਈ ਵਾਸਤੇ ਕੋਈ ਅਧਿਕਾਰੀ ਨੂੰ ਮਿਲੇ ਤੁਸੀਂ?
ਪੁਲਿਸ ਕਾਰਵਾਈ ਵਾਸਤੇ ਅਸੀਂ ਹੁਣ ਜਾ ਰਹੇ ਹਾਂ ਜੀ। ਮੈਂ ਪਹਿਲਾਂ ਤਾਂ ਆਪਣੇ ਬੰਦਿਆਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਵੱਜੀਆਂ ਨੇ, ਉਹਨਾਂ ਦੇ ਦਾਖਲ ਕਰਾ ਕੇ ਆਇਆ ਜੀ ਉਹਨਾਂ ਨੂੰ, ਉਹਨਾਂ ਦੀ ਦਵਾਈ ਬੂਟੀ ਦਾ ਦੇਖਿਆ। ਕੁਛ ਮੇਰੇ ਡਰਾਈਵਰ ਇਹਨਾਂ ਨੇ ਭਜਾ ਭਜੂਤੇ ਸੀ, ਉਹਨਾਂ ਨੂੰ ਇਕੱਠੇ ਕੁੱਠੇ ਕੀਤਾ, ਪਤਾ ਕਰਿਆ ਕੌਣ ਕਿੱਥੇ ਆ, ਕੌਣ ਕਿੱਥੇ ਆ। ਇਹਨਾਂ ਨੂੰ ਹੁਣ ਇਕੱਠੇ ਕੁੱਠੇ ਕਰਕੇ ਹੁਣ ਇਹ ਤੋਂ ਬਾਅਦ ਮੈਂ ਨਾਲੇ ਥਾਣੇ ਵੀ ਜਾਂਦਾ ਅਤੇ SSP ਸਾਹਿਬ ਨੂੰ ਵੀ ਮਿਲਦੇ ਹਾਂ। ਅਤੇ ਰਾਤ ਅਸੀਂ ਫੋਨ ਜ਼ਰੂਰ ਕਰਿਆ ਸੀ ਇਸ SSP ਸਾਹਿਬ ਦੇ ਰੀਡਰ ਨੂੰ, ਉਹਨਾਂ ਨੂੰ ਅਸੀਂ ਦੱਸਤਾ ਸੀ ਵੀ ਕੱਲ੍ਹ ਨੂੰ ਸਾਡੀ ਸਪੈਸ਼ਲ ਲੱਗਣੀ ਹੈ ਸੁਬਾਹ ਵਾਸਤੇ, ਸਾਨੂੰ ਕੋਈ ਪੁਲਿਸ ਪ੍ਰੋਟੈਕਸ਼ਨ ਦਾ ਦੇ ਦਿਓ। ਜੇ ਉਹ ਸਿਕਿਉਰਿਟੀ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਤਾਂ DSP ਦੀ ਡਿਊਟੀ ਲਾਈ ਹੋਈ ਆ, ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਕਰੋ। ਉਹਨਾਂ ਨਾਲ ਰਾਬਤਾ ਕਾਇਮ ਕਰਨਾ ਚਾਹੇ, ਉਹਨਾਂ ਨੇ ਸਾਡਾ ਫੋਨ ਤੱਕ ਨਹੀਂ ਚੁੱਕਿਆ।
ਕਿੰਨੀਆਂ ਗੱਡੀਆਂ ਦੀ ਤੋੜ ਭੰਨ ਹੋਈ ਹੈਗੀ?
ਤਕਰੀਬਨ 16-17 ਗੱਡੀਆਂ ਦੀ ਕਰ ਗਏ ਪੁਲ ਨੂੰ। 30-35 ਗੱਡੀਆਂ ਮੇਰੀਆਂ ਉੱਥੇ ਖੜੀਆਂ ਸੀ ਮੌਜੂਦ ਉੱਥੇ, 16-17 ਗੱਡੀਆਂ ਦਾ ਤਾਂ ਨੁਕਸਾਨ ਕਰਕੇ ਗਏ ਨੇ ਜੀ।
ਤੁਸੀਂ ਬਤੌਰ ਲਿਖਤੀ ਤੌਰ ਤੇ ਇੱਥੇ ਪਹੁੰਚੇ ਸੀਗੇ, ਤੁਹਾਡੇ ਕੋਲ ਟੈਂਡਰ ਸੀ?
ਹਾਂਜੀ, ਲਿਖਤੀ ਹੈ ਜੀ, ਆਰਡਰ ਨੇ ਜੀ ਸਾਡੇ ਕੋਲੇ ਟੈਂਡਰ ਦੇ ਜੀ, ਬਕਾਇਦਾ ਆਰਡਰ ਨੇ ਜੀ, ਕੋਰਟ ਦੇ ਵੀ ਆਰਡਰ ਨੇ ਜੀ ਸਾਡੇ ਕੋਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਾਂ ਰਜਿੰਦਰਪਾਲ ਹੈ ਜੀ।
ਜਿਹੜੇ ਹਮਲਾ ਕਰਨ ਵਾਲੇ ਸੀਗੇ, ਯਾਨੀ ਕਿ ਕਿੰਨੇ ਵਿਅਕਤੀ ਸੀ, ਕੀ ਕੁਛ ਸੀ?
ਵਿਅਕਤੀ ਉਹ 30 ਤੋਂ 35 ਦੇ ਵਿੱਚ ਸੀਗੇ ਜੀ, ਜਿਹੜੇ ਇਹਨਾਂ ਦੇ ਦੱਸਣ ਮੁਤਾਬਕ ਆ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ, ਮੇਰੇ ਡਰਾਈਵਰਾਂ ਨੇ ਮੈਨੂੰ ਜਿਹੜਾ ਦੱਸਿਆ 30 ਤੋਂ 35 ਤੱਕ ਸੀ।
ਕੀ ਕੁਛ?
ਵਿੱਚ ਉਹਨਾਂ ਦੇ ਪ੍ਰਧਾਨ ਦੱਸਿਆ ਇਹਨਾਂ ਨੇ ਵੀ ਜਗਦੀਪ ਸਿੰਘ ਸੀਗਾ, ਉਹਨਾਂ ਦਾ ਇੱਕ ਮੁਨਸ਼ੀ ਆ ਉਹਦਾ ਨਾਮ ਗੁਰਪ੍ਰੀਤ ਆ, ਤੇ ਇੱਕ ਕੋਈ ਹੋਰ ਚਾਰ ਕੁ ਬੰਦਿਆਂ ਦੇ ਨਾਮ ਇਹ ਜਾਣਦੇ ਆ ਜਿਹੜੇ ਵਿੱਚ ਸੀ, ਬਾਕੀ ਇਹਨਾਂ ਨੂੰ ਹੀ ਪਤਾ ਵੀ ਕੌਣ ਸੀ। ਕਈਆਂ ਬੰਦਿਆਂ ਦੇ ਮੂੰਹਾਂ ਤੇ ਰੁਮਾਲਾਂ ਰਮੂਲਾਂ ਵੀ ਲਪੇਟੀਆਂ ਹੋਈਆਂ ਸੀ।
ਮੂੰਹ ਬੰਨੇ ਹੋਏ ਸੀਗੇ ਜੀ।